ਇਨੈਲੋ ਮੁਖੀ ਅਭੇ ਚੌਟਾਲਾ ਦੇ ਬਿਆਨ ਤੋਂ ਬਾਅਦ ਪੰਜਾਬ ਤੇ ਹਰਿਆਣਾ 'ਚ SYL ਦੀ ਪੋਲਿਟਿਕਸ ਭਖ ਚੁੱਕੀ ਹੈ। ਅਭੇ ਚੌਟਾਲਾ ਨੇ ਕਿਹਾ ਸੀਗਾ ਕਿ ਉਹ ਪੰਜਾਬ 'ਚ ਆ ਕੇ SYL ਦੀ ਪੁਟਾਈ ਕਰਨਗੇ, ਇੱਥੋਂ ਸ਼ੁਰੂ ਕਰਨਗੇ ਤੇ ਪੰਜਾਬ 'ਚੋਂ ਹਰਿਆਣੇ 'ਚ ਪਾਣੀ ਲੈ ਕੇ ਜਾਣਗੇ। ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਪੰਜਾਬ 'ਚ ਪੰਜਾਬ ਪੁਲਿਸ, ਪੈਰਾਮਿਲਟਰੀ ਫੋਰਸ ਤੇ ਸੁਰੱਖਿਆ ਦਸਤੇ ਜਿਹੜੇ ਤਾਇਨਾਤ ਕੀਤੇ ਗਏ ਨੇ। ਅਸੀਂ ਇਸ ਟਾਈਮ ਸ਼ੰਭੂ ਬੈਰੀਅਰ ਦੇ ਉੱਤੇ ਹਾਂ, ਕਿਉਂਕਿ ਅਭੇ ਚੌਟਾਲਾ ਨੇ ਐਲਾਨ ਕੀਤਾਗਾ ਕਿ ਉਹ ਇਸੇ ਰਸਤੇ ਦੇ ਜ਼ਰੀਏ ਜਿਹੜਾ ਕਪੂਰੀ ਤੱਕ ਪਹੁੰਚਣਗੇ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਦਿੱਲੀ ਰੋਡ ਆ, ਇਧਰੋਂ ਹੀ ਉਹਨਾਂ ਨੇ ਆਉਣਾਗਾ ਤੇ ਇੱਥੇ ਹੋ ਸਕਦਾ ਪੰਜਾਬ ਪੁਲਿਸ ਉਹਨਾਂ ਦੀ ਅਰੈਸਟ ਕਰੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪਿਛਲੇ ਦਿਨਾਂ ਦੇ ਅੰਦਰ ਇਸ ਮਸਲੇ ਤੇ ਬਹੁਤ ਵੱਡੀ ਪੋਲਿਟਿਕਸ ਸ਼ੁਰੂ ਹੋਈ ਹੈ। ਖਾਸ ਤੌਰ ਦੇ ਉੱਤੇ ਸੁਪਰੀਮ ਕੋਰਟ ਨੇ ਵੀ ਕੱਲ ਕਿਹਾ ਕਿ SYL ਬਣਨੀ ਚਾਹੀਦੀ ਹੈ। ਉਸ ਤੋਂ ਬਾਅਦ ਪੰਜਾਬ ਦੇ ਲੀਡਰਾਂ ਨੇ ਕਿਹਾ ਕਿ SYL ਨਹੀਂ ਬਣ ਸਕਦੀ, ਕਿਉਂਕਿ ਪੰਜਾਬ ਕੋਲੇ ਪਾਣੀ ਹਰਿਆਣੇ ਨੂੰ ਦੇਣ ਜੋਗਾ ਨਹੀਂ ਹੈਗਾਗਾ। ਤਾਂ ਇਸ ਮਸਲੇ ਦੇ ਉੱਤੇ ਲਗਾਤਾਰ ਬਿਆਨਬਾਜ਼ੀ ਹੋ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਅਭੇ ਚੌਟਾਲਾ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਓਮ ਪ੍ਰਕਾਸ਼ ਚੌਟਾਲਾ ਜਿਹੜੇ ਜੇਲ੍ਹ ਚੋਂ ਬਾਹਰ ਆਏ ਨੇ, ਉਹਨਾਂ ਦੀ ਵੀ ਪੈਰੋਲ ਰੱਦ ਹੋਣੀ ਚਾਹੀਦੀ ਹੈ। ਤਾਂ ਵੱਡੇ ਪੱਧਰ ਦੇ ਉੱਤੇ ਜਿਹੜੀ ਸੁਰੱਖਿਆ ਫੋਰਸ ਤੈਨਾਤ ਕੀਤੀ ਗਈ ਆ ਥਾਂ ਥਾਂ ਦੇ ਉੱਤੇ, ਖਾਸ ਤੌਰ ਦੇ ਉੱਤੇ ਸ਼ੰਭੂ ਬੈਰੀਅਰ ਤੇ ਸਭ ਤੋਂ ਵੱਧ ਜਿਹੜੀ ਸੁਰੱਖਿਆ ਲਗਾਈ ਗਈ ਹੈਗੀ। ਇਸੇ ਤਰ੍ਹਾਂ ਜਿੰਨੇ ਵੀ ਬਾਰਡਰ ਨੇ, ਪੰਜਾਬ ਤੇ ਹਰਿਆਣਾ ਦਾ ਜਿੰਨਾ ਵੀ ਬਾਰਡਰ ਆ, ਸਾਰੇ ਹੀ ਬਾਰਡਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਜਿਹੜੀ ਪੁਲਿਸ ਤੈਨਾਤ ਕੀਤੀ ਗਈ ਹੈ, ਪੈਰਾਮਿਲਟਰੀ ਫੋਰਸ ਤੈਨਾਤ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹ ਨਜ਼ਾਰਾ ਜਿਹੜਾ ਸ਼ੰਭੂ ਬੈਰੀਅਰ ਦਾ। ਤਾਂ ਸ਼ੰਭੂ ਬੈਰੀਅਰ ਦੇ ਉੱਤੇ ਜਿਹੜੇ ਕੋਈ ਗੜਬੜ ਨਾ ਹੋਵੇ, ਕਿਉਂਕਿ ਜਦੋਂ ਇਹ ਮਾਮਲਾ ਸ਼ੁਰੂ ਹੋਇਆ ਸੀ 1982 ਦੇ ਅੰਦਰ, ਇੰਦਰਾ ਗਾਂਧੀ ਨੇ ਕਪੂਰੀ 'ਚ ਟੱਕ ਲਾਇਆ ਸੀਗਾ, SYL ਦੀ ਸ਼ੁਰੂਆਤ ਹੋਈ ਸੀ। ਉਹ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਵੱਡੀ ਮੂਵਮੈਂਟ ਚੱਲੀ। ਪੰਜਾਬ ਦੇ ਅੰਦਰ ਖਾਲਿਸਤਾਨ ਮੂਵਮੈਂਟ ਦਾ ਇੱਕ ਦੌਰ ਸਾਰੇ ਪੰਜਾਬ ਨੇ ਦੇਖਿਆ। ਤਾਂ ਕਿਵੇਂ ਦੁਬਾਰਾ ਲਾਅ ਐਂਡ ਆਰਡਰ ਖਰਾਬ ਨਾ ਹੋਵੇ, ਕਿਵੇਂ ਸੁਰੱਖਿਆ ਨੂੰ ਮੇਨਟੇਨ ਕੀਤਾ ਜਾਵੇ, ਕਿਵੇਂ ਜਿਹੜਾ ਪੰਜਾਬ ਦੇ ਅੰਦਰ ਮਾਹੌਲ ਠੀਕ ਰਹੇ, ਉਸੇ ਨੂੰ ਦੇਖਦਿਆਂ ਪੰਜਾਬ ਪੁਲਿਸ ਨੇ ਪੁਖਤਾ ਇੰਤਜ਼ਾਮ ਕੀਤੇ ਨੇ ਤਾਂ ਕਿ ਕੋਈ ਵੀ ਲਾਅ ਐਂਡ ਆਰਡਰ ਦੇ ਪੱਧਰ ਦੇ ਉੱਤੇ ਗੜਬੜ ਨਾ ਹੋਵੇ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Shambhu barrier.